ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੇ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ, ਜਿਸ ਪਿੰਡ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਵਾਂ ਪਿੰਡ ਹੈਗਾ, ਠੀਕ ਹੈ ਜੀ। ਨਵਾਂ ਪਿੰਡ ਦੋਸਤੋ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਪਿੰਡ ਹੈਗਾ, ਠੀਕ ਆ। ਅੰਮ੍ਰਿਤਸਰ ਤੋਂ ਮਹਿਤਾ ਚੌਂਕ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਹੈਗਾ, 12 ਕਿਲੋਮੀਟਰ ਦੀ ਦੂਰੀ ਹੈਗੀ ਹੈ ਸਾਰੀ ਇਸ ਪਿੰਡ ਦੀ। ਫਤਿਹਪੁਰ ਨਾਲ ਲੱਗਦਾ ਜਿਹੜਾ ਪਿੰਡ ਹੈਗਾ ਤੇ ਖਾਸ ਜਿਹੜੀ ਵਿਜ਼ਿਟ ਆ ਤੁਸੀਂ ਪਿੰਡ ਨਵਾਂ ਪਿੰਡ ਕਰਨੀ ਹੈਗੀ ਆ, ਠੀਕ ਆ। ਦੋ ਨਗ ਹੀ ਦਿਖਾਵਾਂਗੇ, ਦੋਨਾਂ ਵਹਿੜਾਂ ਦੇ ਵਿੱਚੋਂ ਜਿਹੜੀ ਵਹਿੜ ਤੁਹਾਨੂੰ ਖਾਸ ਤੌਰ ਤੇ ਪਸੰਦ ਆਵੇਗੀ, ਠੀਕ ਹੈ ਜੀ, ਆਪਣਾ ਹੱਕ ਸਮਝ ਕੇ ਤਸੱਲੀ ਹੈਗੀ ਆ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ। ਅੱਜ 17 ਮਾਰਚ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਤਕਰੀਬਨ 4:30 ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈਗਾ, ਠੀਕ ਆ। ਸੋ ਵਹਿੜ ਚੰਗੀ ਲੱਗੂਗੀ ਦੋਸਤੋ, ਅਡਰ ਕੁਆਲਿਟੀ, ਹਵਾਨੇ ਦੀ ਕੁਆਲਿਟੀ, ਪੂਰਾ ਸਟਰਕਚਰ ਵਹਿੜ ਦਾ ਦੱਸਦਾ ਪਿਆ ਹੈ ਵੀ ਪਿਓਰ ਬਰੀਡ ਦੇ ਵਿੱਚ ਜਿਹੜੀ ਦੋਸਤੋ ਇਹ ਵਹਿੜ ਆ। ਆਓ ਕਰਦੇ ਹਾਂ ਗੱਲਬਾਤ ਸਾਂਝੀ ਵੀਰ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਹੈਗੀ ਆ ਇਹਨਾਂ। ਪਹਿਲਾਂ ਵੀਰ ਜਗਜੀਤ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸਰ ਜੀ।
ਹੋਰ ਵੀਰ ਕਾਇਮ ਹੋ?
ਬਸ ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਠੀਕ ਆ। ਤੇ ਜਗਜੀਤ ਭਾਈ, ਖਾਸ ਤੌਰ ਤੇ ਆਪਣਾ ਪਸ਼ੂ ਵਪਾਰ ਦਾ ਕੰਮ ਹੀ ਆ?
ਹਾਂਜੀ ਹਾਂਜੀ ਭਾਜੀ।
ਠੀਕ ਆ। ਆਉਂਦੇ ਰਹਿੰਦੇ ਆ ਪਸ਼ੂ?
ਹਾਂਜੀ ਹਾਂਜੀ ਭਾਜੀ, ਆਉਂਦੇ ਰਹਿੰਦੇ, ਵੇਖਦੇ ਰਹਿੰਦੇ।
ਜ਼ਿਆਦਾਤਰ ਵਹਿੜਾਂ ਦੇ ਵਿੱਚ ਵੀ ਜਾਂ ਮੱਝਾਂ ਵੀ ਲਿਆਉਂਦੇ ਆ?
ਹਾਂਜੀ ਹਾਂਜੀ, ਨਹੀਂ ਨਹੀਂ, ਗਾਈਆਂ ਦਾ ਜ਼ਿਆਦਾ ਆਪਣਾ।
ਜ਼ਿਆਦਾ ਗਾਈਆਂ ਦਾ, ਠੀਕ ਆ।
ਹਾਂਜੀ ਹਾਂਜੀ।
ਅੱਛਾ ਬਾਈ ਜਗਜੀਤ, ਪਹਿਲੇ ਨੰਬਰ ਤੇ ਜਿਹੜੀ ਇਹ ਵਹਿੜ ਆਪਾਂ ਭਰਾਵਾਂ ਨੂੰ ਦਿਖਾਈਏ ਯਾਰ, ਵੀ ਵਹਿੜ ਸ਼ਾਨਦਾਰ ਲੱਗਦੀ ਆ ਹੈ, ਵੀ ਕੁਆਲਿਟੀ ਵੀ ਚੰਗੀ ਆ ਪੂਰੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇਕਰ ਮੂੰਹ ਫੇਸ ਪੂਰੀ ਕੁਆਲਿਟੀ ਦੇਖੀਏ ਤਾਂ ਐਂ ਲੱਗਦਾ ਵੀ ਪਿਓਰਟੀ ਫੁੱਲ ਹੈਗੀ ਜਾਤ ਦੀ, ਠੀਕ, ਪਿਓਰ HF ਆ ਤੇ ਵੱਡੀ ਆ ਦੋਸਤੋ, ਠੀਕ ਆ, ਵੱਡੀ ਵਹਿੜ ਆ।
ਪਿਓਰ HF ਭਾਜੀ ਇਹ। ਹਾਂਜੀ। ਫਾਰਮ ਦੀ ਗਾਈ।
ਮੈਂ ਤੁਹਾਨੂੰ ਆਹ ਦੂਰੀ ਤੋਂ ਵਿਖਾ ਦਿੰਦਾ, ਆਹ ਕਰੋ ਚੈੱਕ, ਠੀਕ ਆ, ਦੂਰੀ ਤੋਂ ਚੈੱਕ ਕਰਾ ਦਿੰਦਾ ਵੀ ਕਈ ਵਾਰ ਵੀਰਾਂ ਨੂੰ ਹੁੰਦਾ ਵੀ ਖਰੇ ਕੋਈ ਜ਼ੂਮ ਲਾਤਾ ਜਾਂ ਦੂਜਾ ਤੀਜਾ। ਬਾਕੀ ਹਵਾਨੇ ਦਾ ਸਟਰਕਚਰ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ, ਚੰਗਾ ਖੁੱਲ੍ਹਾ ਲੇਵਾ ਹੈਗਾ, ਪੰਡਾਂ ਪਾਈ ਖੜੀ ਆ ਕਰਮਾਂ ਵਾਲੀ। ਤੇ ਬਾਕੀ ਵੱਟ ਬੁੱਟ ਜਿਹੜੇ ਲੜ ਹੈਗੇ ਆ ਹਜੇ ਬਿਲਕੁਲ ਜਿਉਂਦੇ ਤਿਉਂ ਹੀ ਹੈਗੇ ਆ, ਵੇਖੋ, ਠੀਕ ਆ।
ਪੂਰੀ ਠੰਡੀ, ਜਿੱਧਰੋਂ ਮਰਜ਼ੀ ਕਹਿ ਦਿਓ ਭਾਜੀ।
ਤੇ ਹੈ ਢਿੱਲ ਢੁੱਲ ਵੀ ਬਾਈ ਜਗਜੀਤ ਵਿਖਾਓ ਮਾੜੀ ਆਹ ਕਰੋ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਹਜੇ ਨਹੀਂ ਸੂੰਦੀ?
ਇਹ ਭਾਜੀ ਇਹਦੇ 10 ਕੁ ਦਿਨ ਖੜਦੀ ਆ। ਹਾਂਜੀ, 27 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
10 ਕੁ ਦਿਨ ਆ ਜੀ, ਠੀਕ ਹੈ। 27 ਨੂੰ ਦਿਨ ਪੂਰੇ ਆ।
ਹਾਂਜੀ, 27 ਮਾਰਚ ਨੂੰ ਦਿਨ ਪੂਰੇ ਹੁੰਦੇ ਆ, ਦਿਨ ਦੋ ਵੱਧ ਲੈ ਜੇ, ਘੱਟ ਲੈ ਜੇ। ਹਾਂਜੀ, ਦਿਨ 27 ਤਰੀਕ ਨੂੰ ਪੂਰੇ ਹੁੰਦੇ।
ਬਾਕੀ ਜਿਹੜੇ ਦੋਸਤੋ ਥਣ ਨੇ, ਆਪਾਂ ਕਹਿ ਦਿੰਦੇ ਆ ਵੀ ਜਦੋਂ ਇਹੋ ਜਿਹੇ ਥਣ ਵੇਖਦੇ ਆ ਵੀ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਲੱਗੇ ਆ, ਵੀ ਇਕੱਲੀ ਕੋਈ ਕਹਿਣ ਦੀ ਗੱਲ ਨਹੀਂ। ਇੰਨੀ ਕੁ ਜ਼ਿਆਦਾ ਸਪੇਸ ਆ, ਵੇਖੋ, ਇਹਨੂੰ ਆਂਹਦੇ ਆ ਵੀ ਗਿੱਠਾਂ ਗਿੱਠਾਂ ਦੇ ਆ, ਵੇਖੋ ਥਣ ਲੱਗਾ ਹੈ।
ਪੂਰੀ ਠੰਡੀ ਵੈੜ ਬਾਈ।
ਤੇ ਵੈੜ ਪ੍ਰੋਪਰ ਆਪਾਂ ਤੁਹਾਨੂੰ ਖੋਲ ਕੇ ਬੜੇ ਪਿਆਰ ਦੇ ਨਾਲ, ਬੜੇ ਸਲੀਕੇ ਦੇ ਨਾਲ ਤੋੜ ਕੇ ਵਿਖਾਉਣੀ ਆ। ਤੇ ਬਾਈ ਜਗਜੀਤ, ਇੱਕ ਮੈਨੂੰ ਵੀਰ ਪ੍ਰੋਪਰ ਗੱਲਬਾਤ ਕਰ ਲਈਏ, ਇਹਦਾ ਸੂਆ ਕਿੰਨਵਾਂ ਸੂਣਾ ਇਹਨੂੰ?
ਇਹ ਭਾਈ ਦੂਜੇ ਸੂਏ ਜੀ।
ਦੂਜੇ ਸੂਬੇ ਆ,
ਹਾਂਜੀ, ਪਹਿਲੇ ਸੂਏ ਦਾ 25 ਲੀਟਰ ਦਾ ਰਿਕਾਰਡ ਜੇ ਦੁੱਧ ਦਾ, ਜਿੱਥੋਂ ਖਰੀਦੀ ਆ।
ਜਿੱਥੋਂ ਆਪਾਂ ਖਰੀਦੀ ਆ, ਦੱਸਿਆ ਗਿਆ ਫੁੱਲ।
ਘਰ ਵਾਲਿਆਂ ਨੇ ਕਿਹਾ ਕਿ 25 ਲੀਟਰ ਦਾ ਰਿਕਾਰਡ ਦੁੱਧ ਆ। ਇਸ ਵਾਰੀ ਕਹਿੰਦੇ 30 ਪਲੱਸ ਜਾਊਗੀ, ਪਰ ਆਪਾਂ ਫਿਰ ਵੀ 26-27 ਲੀਟਰ ਦੀ ਗਰੰਟੀ ਦਿੰਦੇ ਆ ਕਿ 26-27 ਲੀਟਰ ਹੱਸ ਕੇ ਦਊਗੀ।
ਹੂੰ ਹੂੰ
ਅਜੇ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵਾ, ਅਜੇ ਬਹੁਤ ਜ਼ਿਆਦੀ ਬਣਨੀ ਆ। ਇਹਦੇ ਕੋਲ ਤੁਰਿਆ ਨਹੀਂ ਜਾਣਾ ਭਾਜੀ ਆਪਣਾ ਆਪ ਲੈ ਕੇ, ਐਡੀ ਤਕੜੀ ਵੈੜ ਦੁੱਧ।
ਅੱਛਾ ਬਾਈ ਜਗਜੀਤ, ਜਿੱਦਾਂ ਹਜੇ ਦਿਨ 27 ਮਾਰਚ ਤੱਕ ਵੀਰੇ ਸੂੰਦੀ ਨਹੀਂ ਗੀ, ਤੇ ਲੇਵਾ ਹਵਾਨਾ ਜੇਕਰ ਅਡਰ ਆਪਾਂ ਤੋੜ ਕੇ ਵੀ ਦਿਖਾਉਣੀ ਹੈ ਤੇ ਲੇਵਾ ਤਕਰੀਬਨ ਫਿਰ ਇਹ ਤੋਂ ਆਪਦੇ ਕੋਲ ਲੈ ਕੇ ਤੁਰਿਆ ਜਾਣਾ ਨਹੀਂਗਾ, ਕਿਉਂਕਿ ਫਿਕਸ ਜਿਹਾ ਲੇਵਾ, ਠੀਕ ਆ, ਕੰਪੈਕਟ ਜਿਹਾ ਲੇਵਾ ਬਣਾ ਕੇ ਤਿਆਰ ਕਰਨਾ, ਠੀਕ ਆ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਬਹੁਤ ਹਵਾਨਾ ਕਰਦੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ। ਕੱਦ ਵਜਨ ਵਾਲੀ, ਪੂਰੀ ਵਜਨ ਵਾਲੀ ਵਹਿੜ ਆ।
ਤੇ ਪੂਰੀ ਵਜਨ ਵਾਲੀ ਆ ਤੇ ਪੂਰੀ ਵਜੂਦ ਵਾਲੀ ਜਿਹੜੀ ਦੋਸਤੋ ਵਹਿੜ ਆ। ਆਹ ਵੇਖੋ, ਉਲਟ ਬਹਿਣੀ ਵਾਲੇ ਪਾਸਿਓਂ ਚੈੱਕ ਕਰੋ। ਕਈ ਵਾਰਾਂ ਕੀ ਹੁੰਦਾ ਵੀ ਅਗਲੇ ਥਣਾਂ ਦਾ ਗੈਪ ਸੋਹਣਾ ਹੁੰਦਾ ਤੇ ਮਗਰਲੇ ਥਣ ਜਿਹੜੇ ਆ ਉਹਨਾਂ ਦੀਆਂ ਵਿੱਥਾਂ ਵਿਰਲਾਂ ਘੱਟ ਜਾਂਦੀਆਂ ਨੇ।
ਹਾਂਜੀ, ਆਹ ਵੇਖੋ।
ਆ ਚੌਵੇਂ ਥਣ ਜਿਹੜੇ ਹੈਗੇ ਆ, ਚੌਂ ਪਾਸਿਆਂ ਤੁਸੀਂ ਵੇਖੋਗੇ ਨਾ ਥਣ, ਤੇ ਵਿੱਥਾਂ ਵਿਰਲਾਂ ਜਿਹੜੀਆਂ ਬਾ ਕਮਾਲ ਦੀਆਂ ਨੇ।
ਹਾਂਜੀ,
ਕਰੋ ਚੈੱਕ,
ਇਹ ਠੰਡੀ, ਜਿੱਧਰੋਂ ਮਰਜ਼ੀ ਬਹਿ ਕੇ ਚੋਲੋ। ਉਹ ਆਂਦੇ ਦੋਵੇਂ ਬੰਨੇ ਬਹਿ ਕੇ ਚੋਂਦੇ ਰਹੇ ਅਸੀਂ।
ਆਹ ਦੇਖੋ ਜੀ, ਠੀਕ ਆ।
ਹਾਂਜੀ,
ਤੇ ਗਿੱਠ ਗਿੱਠ ਦੇ ਥਣ ਜਿਹੜੇ ਦੋਸਤੋ ਐਵੇਂ ਨਹੀਂ ਆਪਾਂ ਕਹਿ ਦਿੱਤੇ ਕਿ ਵੀ ਵਾਕਈ ਕਿਸੇ ਨਾ ਕਿਸੇ ਚੰਗੀ ਕਰਤੂਤ ਦੀ ਜਿਹੜੀ ਮਾਲਕਣ ਆ ਵੈੜ। ਬਾਕੀ ਆਪਾਂ ਤੋੜ ਕੇ ਤੁਹਾਨੂੰ ਖੋਲ ਕੇ ਤਸੱਲੀ ਦੇ ਨਾਲ ਦਿਖਾਉਣੇ ਆ। ਹਜੇ 27 ਮਾਰਚ ਤੱਕ ਜਿਹੜੇ ਦੋਸਤੋ ਦਿਨ ਇਸ ਨੇ ਲੈ ਜਾਣੀ ਹੈ, ਠੀਕ ਆ। ਆ ਮਾਰੋ ਮੇਰਾ ਵੀਰ, ਜਿੰਨੇ ਵੀ ਵੇਖ ਰਹੇ ਹੋ ਜ਼ਰੂਰ ਝਾਤ ਮਾਰੋ ਤੇ ਦੇਖ ਕੇ ਦੱਸਿਓ, ਠੀਕ ਆ, ਵੈੜ ਕਿੱਦਾਂ ਦੀ ਲੱਗੀ। ਆਹ ਵੇਖੋ ਜੀ ਹਵਾਨਾ ਲੇਵਾ ਜਿਹੜਾ ਦੋਸਤੋ ਤਕਰੀਬਨ ਅੱਜ 17 ਤਰੀਕ ਆ ਤੇ 10 ਦਿਨ ਘੱਟੋ ਘੱਟ ਹਜੇ ਬਾਕੀ ਆ, ਹਜੇ ਪੈਂਡਿੰਗ ਨੇ 10 ਦਿਨ। ਤੇ ਵੱਡੇ ਕੱਦ ਕਾਠ ਦੀ ਆ। ਨਾਰਮਲੀ ਵੀਰ ਦੂਰੋਂ ਨੇੜਿਓਂ ਤੁਸੀਂ ਆਉਣਾ, ਠੀਕ ਆ, ਵੀ ਬਾਹਲੀ ਮੈਂ ਕਹਿੰਦਾ ਵੀ ਦਰਮਿਆਨੀ ਜੀ ਹਾਈਟ, ਛੋਟੀ ਨਹੀਂ ਗੀ, ਮੀਡੀਅਮ ਤੋਂ ਪਲੱਸ ਹਾਈਟ ਆ ਤੇ ਵੱਡੇ ਕੱਦ ਕਾਠ ਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ ਇਸ ਵੈੜ ਦੀ। ਬਾਕੀ ਫੇਸ ਕੁਆਲਿਟੀ ਬਾਈ ਜਗਜੀਤ ਖਿਲਾ ਦਿਓ ਮਾੜੀ ਜਿਹੀ ਇੱਥੇ, ਆਹ ਦਿਖਾਇਓ।
ਇਹ ਥੋੜ੍ਹੀਆਂ ਨਵਾਈਆਂ ਧਵਾਈਆਂ ਸੀ ਤਾਂ ਕਰਕੇ ਆ, ਬਾਰਿਸ਼ ਕਰਕੇ।
ਅੱਜ ਮੌਸਮ ਵੀ ਥੋੜ੍ਹਾ ਜਿਹਾ ਉੱਦਾਂ ਦਾ ਨਾ, ਮੀਂਹ ਕਣੀ ਦਾ ਮੌਸਮ ਆ।
ਹਾਂਜੀ ਹਾਂਜੀ, ਮੌਸਮ ਦੇ ਕਰਕੇ ਨਾ।
ਆਹ ਜਿਹੜਾ ਬਹਿਣੀ ਤੋਂ ਥਣ ਜ਼ਰੂਰ ਦੇਖੋ ਜੀ, ਆਹ ਕਰੋ ਚੈੱਕ ਮੇਰਾ ਵੀਰ, ਠੀਕ ਆ। ਆਹ ਦੇਖੋ, ਠੀਕ ਆ,
ਇਹਦੇ ਪੂਰੀ ਪੰਡ ਹੀ ਪਾਉਣੀ ਭਾਜੀ, ਤੁਰਿਆ ਨਹੀਂ ਜਾਣਾ।
ਬਿਲਕੁਲ ਜੀ ਬਿਲਕੁਲ। ਇਹਨੇ ਕਰਮਾਂ ਵਾਲੀ ਨੇ ਪਾਉਣੀਆਂ ਪੰਡਾਂ ਦੋਸਤੋ। ਆ ਲੇਵਾ ਹੁਣ ਹੀ ਵੇਖ ਲਓ ਤੁਸੀਂ, 10 ਕੁ ਦਿਨ ਹਜੇ ਪੈਂਡਿੰਗ ਦੇ ਵਿੱਚ ਆ। ਮੈਂ ਤਾਂ ਕਹਿ ਰਿਹਾ ਵਾਰ-ਵਾਰ ਵੀ ਲੇਵਾ ਅਡਰ ਦੀ ਕੁਆਲਿਟੀ ਆ, ਜਿੰਨਾ ਮਿਲਕ ਵੀਰ ਨੇ ਦੱਸਿਆ ਵੀ ਘੱਟੋ ਘੱਟ 25 ਤੋਂ ਪਲੱਸ ਚੱਲੂਗੀ, ਓਨਾ ਜਿਹੜਾ ਦੋਸਤੋ ਵਿਖਾਲਾ ਵੀ ਇਹਨੇ ਕਰਨਾ ਹੈ ਹਜੇ, ਠੀਕ ਆ।
ਹਾਂਜੀ ਹਾਂਜੀ,
ਤੇ ਪਹਿਲੇ ਸੂਏ ਘੱਟੋ ਘੱਟ ਵੀ 20 25 20 ਤੋਂ ਪਲੱਸ ਚੱਲੀ ਆ, 25 25 ਦੇ ਦਰਮਿਆਨ ਜਿਹੜਾ ਦੁੱਧ ਕੱਢਿਆ ਇਸ ਵੈੜ ਨੇ। ਚਲੋ ਅੱਗੇ ਪਾਏ ਦਾ, ਅੱਗੇ ਸੇਵਾ ਦਾ ਦੁੱਧ ਆ, ਜਿੰਨੀ ਵੀ ਅੱਗੇ ਵੀਰ ਕਰ ਲੂਗਾ ਕੋਈ ਲਿਜਾ ਕੇ, ਜਿਹਦੇ ਵੀ ਕਿਸਮਤ ਜਿਹਦੇ ਹਿੱਸੇ ਆਉਂਦੀ ਖਾਸ ਤੌਰ ਤੇ, ਉਹ ਅਗਾਂਹ ਦੀਆਂ ਗੱਲਾਂ ਨੇ। ਅੱਛਾ ਬਾਈ ਜਗਜੀਤ ਵੀਰੇ, ਬਾਕੀ ਤਿੱਪਣ ਤੁੱਪਣ ਥਣਾਂ ਦੀ, ਭਾਰ ਪਿੱਛਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ?
ਮੈਂ ਕਹਿੰਦਾ ਭਾਜੀ ਓਕੇ, ਇੱਕ ਨੰਬਰ ਆ। ਆਪਣੀ ਗਰੰਟੀ ਭਾਜੀ, ਜਿੰਨਾ ਚਿਰ ਸੂੰਦੀ ਨਹੀਂ ਆਪਣੀ ਗਰੰਟੀ ਇਹਦੀ, ਪਿੱਛੇ ਦੀ ਗਰੰਟੀ।
ਠੀਕ ਹੈ, ਠੀਕ ਹੈ ਭਰਾ,
ਹਾਂਜੀ, ਥਣਾਂ ਦੀ ਗਰੰਟੀ ਹੈ।
ਠੀਕ ਹੈ,
ਕਿਸੇ ਵੀ ਚੀਜ਼ ਦੀ ਗਰੰਟੀ ਕੋਈ ਲੈਣੀ ਚਾਹੇ, ਦੁੱਧ ਦੀ ਗਰੰਟੀ ਵੀ ਦੇਵਾਂਗੇ ਭਾਜੀ।
ਠੀਕ ਹੈ ਵੀਰ।
26-27 ਕਿਲੋ ਦੁੱਧ ਇਹਦਾ ਰਿਕਾਰਡ ਹੈ, 26-27 ਕਿਲੋ ਕਰੂਗੀ ਹੱਸ ਕੇ, ਜਾਊਗੀ 30 ਪਲੱਸ, ਪਰ 25-26 ਲੀਟਰ ਆਪਾਂ ਦਵਾਂਗੇ, ਦੱਸਾਂਗੇ ਕਿ 25-26 ਲੀਟਰ ਕਰੂਗੀ ਐਤਕੀ।
ਕਰੂਗੀ, ਹੈਂ, ਨਹੀਂ ਵੀ ਕੋਈ ਸ਼ੱਕ ਨਹੀਂ ਗਾ, ਠੀਕ ਆ, ਠੀਕ ਆ।
ਹਾਂਜੀ, ਜੇ ਇਹਨੇ ਨਾ ਕੀਤਾ ਤੇ ਭਾਜੀ ਕਰਨਾ ਕਿਹਨੇ ਦੁੱਧ?
ਲੇਵੇ ਹਵਾਨੇ ਦੀਆਂ ਜਿਹੜੀਆਂ ਦੋਸਤੋ ਸੋਹਣੀਆਂ ਬਾਤਾਂ ਨੇ ਵੀ ਜਿੰਨੀਆਂ ਵੀ ਆਪਾਂ ਕਰ ਲਈਏ ਉਨੀਆਂ ਥੋੜ੍ਹੀਆਂ। ਵੀ ਥਣ ਦਾ ਸਾਈਜ਼ ਵੇਖੋ ਤੁਸੀਂ, ਠੀਕ ਆ। ਕਿਸੇ ਭੈਣ ਨੇ ਚਵਾਈ ਕਰਨੀ ਆ,
ਜਿੱਦਾਂ ਮਰਜ਼ੀ ਹੱਥ ਲਾਓ,
ਕਿਸੇ ਵੀਰ ਨੇ ਚਵਾਈ ਕਰਨੀ ਆ ਜਾਂ ਕਿਸੇ ਭੈਣ ਨੇ ਚਵਾਈ ਕਰਨੀ ਆ, ਵੇਖੋ, ਠੀਕ ਆ। ਵੀ ਕੋਈ ਗੱਲ ਨਹੀਂ ਗੀ, ਚਾਹੇ ਕੋਈ ਓਪਰਾ ਹੀ ਆਪਾਂ ਇਹਦੇ ਲਈ, ਠੀਕ ਆ। ਕੋਈ ਜਿਵੇਂ ਮਰਜ਼ੀ ਵੇਖੋ ਜੀ, ਆਹ ਵੇਖੋ ਹੈ, ਵੀ ਜਿਵੇਂ ਮਰਜ਼ੀ ਚਵਾਈ ਕਰੋ, ਕੋਈ ਬਾਹਾਂ 'ਤੇ ਜ਼ੋਰ ਨਹੀਂ ਗਾ, ਕੋਈ ਤਕਲੀਫ ਨਹੀਂ, ਕੋਈ ਤੰਗੀ ਨਹੀਂ ਆਉਂਦੀ ਚਵਾਈ ਦੀ।
ਇਹਨੂੰ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਭਾਜੀ, ਜਿੱਦਾਂ ਮਰਜ਼ੀ ਚੋਵੋ।
ਚਵਾਈ ਵੀ ਪੋਲੀ, ਠੀਕ ਹੈ, ਚਵਾਈ ਵੀ ਸੋਹਣੀ ਪੋਲੀ ਕਰਾ ਦੂਗੀ ਵੈੜ।
ਪੋਲੀ ਧਾਰ।
ਤੇ ਵੀਰ ਕੀ ਰੇਟ ਭਾਅ ਪੜ ਤੱਕ ਡਿਮਾਂਡ ਹੁੰਦੀ ਹੈ, ਕਿੰਨੇ ਕੁ ਲੈ ਦੇ ਕਰਦੇ?
ਰੇਟ ਭਾਜੀ ਜਿੱਦਾਂ ਬਾਜ਼ਾਰ ਆ, ਚਾਹੇ 80 ਕਰ ਲਓ 85 ਕਰ ਲਓ, ਠੀਕ ਹੈ ਜੀ।
ਹਾਂਜੀ,
ਤੇ ਰੇਟ ਦਾ ਆਪਾਂ 75,000 ਦੀ ਦੇ ਦਾਂਗੇ।
75,000 ਦੀ ਹਾਂ ਨਾ ਜਾਓ, ਕੁਛ ਕਰੋਗੇ ਜੀ?
75,000 ਦੀ ਬਿਲਕੁਲ ਹਾਂ ਨਾ ਆਪਾਂ ਕਰ ਦਾਂਗੇ, ਆਏ ਕਹਿੰਦਾ ਮਾਨਤਾਨ ਕਰਾਂਗੇ ਜ਼ਰੂਰ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਵੀਰਾਂ ਦਾ ਵੀ 75,000 ਦੀ ਜਿਹੜੀ ਆ, ਠੀਕ ਆ, ਹਾਂ ਨਾ ਹੈ, ਜੈਸ ਨੋ ਆ, ਠੀਕ ਆ। ਮੁੱਲਾਂ ਦਾ ਵੀ ਭਾਵੇਂ 80,000 ਕਰਾ ਲਓ, ਚਾਹੇ 82 85 ਕਰਾ ਲਓ, ਠੀਕ ਆ, ਕੁਛ ਵੀ ਆ। ਤੇ ਲੈ ਦੇ ਜਿਹੜਾ ਹੈਗਾ ਉਹ 75,000 ਆ, ਠੀਕ ਆ। ਜੋ ਵੀ ਮੇਰੇ ਕਿਸਾਨ ਵੀਰ ਨੇ, ਫਾਰਮਰ ਵੀਰ ਨੇ, ਕਿਸੇ ਨੇ ਵੀ ਖਰੀਦਣੀ ਆ, ਆਪਦੀ ਇੱਕ ਵਾਰ ਪਹੁੰਚ ਕੇ ਪਿੰਡ ਘਰ ਪਹੁੰਚ ਕੇ ਤਸੱਲੀ ਜਿਹੜੀ ਹੈਗੀ ਆ ਤਿੱਪ ਕੇ ਜ਼ਰੂਰ ਕਰ ਲਿਓ, ਕਿਉਂਕਿ ਹਜੇ 10 ਦਿਨ ਪਏ ਨੇ, ਤਸੱਲੀ ਜ਼ਰੂਰ ਕਰ ਲਿਓ ਤਿੱਪ ਕੇ, ਠੀਕ ਆ। ਇਸ ਤੋਂ ਬਾਅਦ ਅਗਲੀ ਜਿਹੜੀ ਨੈਕਸਟ ਅਗਲੀ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਤੋਕੜ ਗੱਭਣ ਆ, ਠੀਕ ਆ। ਵਹਿੜ ਤੋਕੜ ਗੱਭਣ ਆ ਤੇ ਕ੍ਰੋਸ ਅੰਗ ਦੇ ਵਿੱਚ ਵਹਿੜ ਆ, ਠੀਕ ਆ। ਥੋੜ੍ਹਾ ਜਿਹਾ ਸਾਹੀਵਾਲ ਦਾ ਜਿਹੜਾ ਪੱਖ ਹੈਗਾ, HF ਤੇ ਸਾਹੀਵਾਲ ਦਾ ਜਿਹੜਾ ਕ੍ਰੋਸ ਅੰਗ ਆ, ਠੀਕ ਆ।
ਇਹ ਸਾਹੀਵਾਲ ਤੇ HF ਦਾ ਕ੍ਰੋਸ ਥੋੜ੍ਹਾ ਜਿਹਾ। ਹਾਂਜੀ, ਠੰਡੀ ਆ ਕੋਈ ਗੱਲ ਨਹੀਂ।
ਤੇ ਠੰਡੀ ਧੀਰੀ ਇਹ ਵੀ ਵਹਿੜ ਹੈਗੀ ਆ। ਤੇ ਅੱਛਾ ਵੀਰ, ਸੂਆ ਹੁਣ ਪ੍ਰੈਜੈਂਟ ਕਿੰਨਾ ਚੱਲ ਰਹੀ ਹੈ ਤੇ ਦੁੱਧ ਕਿੰਨਾ?
ਇਹ ਦੂਜੇ ਸੂਏ ਜੇ, ਦੂਜੇ ਸੂਏ ਆ ਤੇ ਇਹ 7 ਮਹੀਨੇ ਦੀ ਗੱਭਣ ਜੀ।
ਹਾਂਜੀ, ਅੱਛਾ ਜੀ।
7 ਮਹੀਨੇ ਦੀ ਗੱਭਣ, 6 ਕਿਲੋ ਦੁੱਧ ਇਹਦੇ ਹਲੇ, ਭਾਵੇਂ ਕੋਈ 3 ਟਾਈਮ ਚੋਲੇ 4 ਟਾਈਮ ਚੋਲੇ।
ਇੱਕੋ ਟਾਈਮ ਜਾਂ ਦੋਵੇਂ ਟਾਈਮ ਜੀ?
ਨਹੀਂ ਨਹੀਂ, ਦੋਵੇਂ ਟਾਈਮ ਮਿਲਦੀ ਆ।
ਦੋਵੇਂ ਟਾਈਮ ਆ, 6 ਕਿਲੋ ਨੈਟ।
ਹਾਂਜੀ, ਸਵੇਰੇ ਸ਼ਾਮੀ 6 ਕਿਲੋ ਦੁੱਧ ਆ, 7 ਮਹੀਨੇ ਦੀ ਗੱਭਣ ਜੀ।
ਤੇ ਗੱਭਣ ਕਿੰਨੇ, 7 ਮਹੀਨੇ ਦੀ? 7 ਮਹੀਨੇ ਦੀ ਗੱਭਣ, ਠੀਕ ਆ।
ਹਾਂਜੀ
7 ਮਹੀਨੇ ਦੀ ਜਿਹੜੀ ਵਹਿੜ ਆ ਦੋਸਤੋ ਗੱਭਣ ਆ, ਕੋਈ ਵੀਰ ਅੱਗੇ ਲੈ ਜਾਊਗਾ। ਤਕਰੀਬਨ ਜੇਕਰ ਅੱਜ ਆਪਾਂ ਗੱਲ ਕਰੀਏ ਤਾਂ ਜੂਨ ਦੇ ਕੋਈ ਲਾਸਟ 'ਤੇ, ਜੁਲਾਈ ਦੀ ਸਟਾਰਟਿੰਗ 'ਤੇ ਜਿਹੜੀ ਇਹ ਵਹਿੜ ਸੂੰਦੀ ਹੈ, ਠੀਕ ਆ। ਕੋਈ ਤਕਰੀਬਨ ਜੇਕਰ ਅੱਜ 7 ਮਹੀਨੇ ਦੀ ਤੇ 3 ਕੁ ਮਹੀਨੇ ਹਜੇ ਹੋਰ ਪਏ ਹੈਗੇ ਆ, ਠੀਕ ਆ।
ਹਾਂਜੀ, ਘਰ ਵਾਲੇ ਕਹਿੰਦੇ 14-15 ਕਿਲੋ ਦੁੱਧ ਦਾ ਰਿਕਾਰਡ ਦਾ, ਵੀ 14 ਕਿਲੋ ਅਸੀਂ ਚੋਇਆ ਇਹਦੇ ਥੱਲੇ, ਤੇ ਬਾਕੀ ਆ ਵੀ ਆਪਾਂ ਵੀ ਇੰਨਾ ਹੀ ਕਹਿੰਦੇ ਆ 14-15 ਕਿਲੋ ਹੱਸ ਕੇ ਚਲੋ।
ਠੀਕ ਆ ਜੀ। ਵੀਰ ਹੋ ਵੀ ਸਕਦਾ ਕਹਿਣ ਤੋਂ ਭਾਵੇਂ ਨਾ ਵੀ ਅੱਜ 7 ਮਹੀਨੇ ਦੇ ਗੱਭਣ ਆਪ ਤੇ 6 ਕਿਲੋ ਤੇ ਅੱਜ ਹੀ ਆ, ਤੇ ਜੇ ਪੀਕ ਲੈਵਲ ਤੇ ਤਾਜ਼ੀ ਦਾ ਕਰੀਏ ਤੇ 12 ਨਾ ਹੋਊਗਾ ਜਾਂ 14 ਨਾ ਹੋਊਗਾ ਤੇ ਫਿਰ ਹਨਾ ਗੱਲ ਸਮਝ ਆ
ਹਾਂਜੀ, 6 ਕਿਲੋ ਦੁੱਧ ਤੇ ਹੋਣੇ ਆ, ਅੱਜ ਹੀ ਦੇ ਰਹੀ ਆ, ਇਹਨੂੰ ਹੌਲੀ ਹੌਲੀ ਛੱਡਣਾ ਇਹਨੂੰ। ਹਾਂਜੀ ਹਾਂਜੀ, ਇਹਨੂੰ ਹੌਲੀ ਹੌਲੀ ਛੱਡਣਾ ਭਾਈ ਆਪਾਂ, ਜਿੱਦਾਂ ਸਵੇਰੇ ਚੋਲਿਆ ਸ਼ਾਮੀ ਚੋਲਿਆ, ਇੱਕ ਦਿਨ ਛੱਡ ਕੇ ਇੱਦਾਂ ਕਰਕੇ ਹੌਲੀ ਹੌਲੀ ਟਰਾਈ ਕਰਾਂਗੇ, ਫਿਰ ਉਸ ਹਿਸਾਬ ਨਾਲ ਦੁੱਧ ਵੀ ਕਰੂਗੀ ਵੱਧ।
ਜੀ। ਠੀਕ ਆ, ਠੀਕ ਹੈ। ਬਾਕੀ ਵੀਰ ਜੀ ਚਵਾ ਚੂ ਸੋਹਣਾ ਇਹਦਾ ਵੀ,
ਬਹੁਤ ਬਿਲਕੁਲ ਪੋਲੀ ਧਾਰ ਭਾਜੀ, ਕੋਈ ਚੱਕਰ ਨਹੀਂ।
ਠੀਕ ਆ।
ਹਾਂਜੀ
ਲਓ ਵੀ ਵੀਰੋ, ਇਹਦਾ ਚਵਾ ਵੀ ਚੰਗਾ ਹੈਗਾ, ਠੀਕ ਆ। ਸੀਲ ਸਾਊ ਵੈੜ ਆ, ਠੀਕ ਆ।
ਹਾਂਜੀ, ਜਿੱਦਾਂ ਮਰਜ਼ੀ ਕਰੇ।
ਜਿਵੇਂ ਮਰਜ਼ੀ ਕੋਈ ਭੈਣ ਭਰਾ ਜਿਵੇਂ ਮਰਜ਼ੀ ਕੋਈ ਚਵਾਈ ਕਰ ਲਏ, ਬੱਚਾ ਵੀ ਹੱਥ ਲਾਈ ਜਾਵੇ, ਕੋਈ ਥਣ ਬਹਾਨੇ ਨੂੰ ਕੋਈ ਇਹ ਗੱਲ ਨਹੀਂ, ਕੋਈ ਗਰਮ ਜੋਸ਼ੀ ਵਾਲੀ ਨਹੀਂ ਹੈਗੀ, ਸੀਲ ਸਾਊ ਆ ਪੂਰੀ।
ਨਹੀਂ ਨਹੀਂ, ਮਾਰਦੀ ਨਹੀਂ ਉਦਾਂ।
7 ਮਹੀਨੇ ਦੀ ਗੱਭਣ ਆਹ ਫੇਸ ਕੁਆਲਿਟੀ ਵੇਖ ਲਓ, HF ਤੇ ਸਾਹੀਵਾਲ ਦਾ ਕ੍ਰੋਸ ਜੀ, ਠੀਕ ਆ।
ਹਾਂਜੀ,
ਤੇ 3 ਮਹੀਨੇ ਅਜੇ ਲੈਫਟ ਨੇ, 7 ਮਹੀਨੇ ਦੀ ਗੱਭਣ ਆ। ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਹਾਂ, ਠੀਕ ਹੈ। ਆਹ ਦੇਖੋ ਜੀ,
ਉੱਦਾਂ ਕੈਮਰੇ ਤੋਂ ਡਰਦੀ ਥੋੜਾ ਜਿਹਾ।
ਬਿਲਕੁਲ ਜੀ ਬਿਲਕੁਲ, ਠੀਕ ਆ। ਤੇ ਮਿਲਕ ਦੀ ਕਪੈਸਿਟੀ 6 ਲੀਟਰ ਆ ਦੋਸਤੋ ਹੁਣ ਥੱਲੇ, ਬਾਕੀ 7 ਮਹੀਨੇ ਦੀ ਗੱਭਣ ਚੈੱਕ ਪਾਸ ਆ।
6 ਲੀਟਰ।
ਕੋਈ ਵੀਰ ਵੀ ਜਦੋਂ ਆਪ ਖਰੀਦੇ, ਠੀਕ ਆ, ਚੈੱਕ, ਹਾਂ ਚੈੱਕ ਵੀਰ ਵੀ ਆਂਦਾ ਵੀ ਆਪਦੀ ਚੈੱਕ ਕਰਾ ਕੇ ਖੜੇ, ਜਿਹੜਾ ਵੀ ਵੀਰ ਖਾਸ ਤੌਰ ਤੇ ਸੌਦਾ ਕਰਦਾ।
ਕੋਈ ਵੀਰ ਆਵੇ ਚੈੱਕ ਕਰਾ ਕੇ ਖੜੇ ਆਪਣੀ, ਭਾਵੇਂ ਡਾਕਟਰ ਆਪਦਾ ਲੈ ਆਵੇ। ਹਾਂਜੀ, ਆਪਣੇ ਕੋਲ ਵੀਡੀਓ ਵੀ ਹੈਗੀ ਇਹਦੀ ਚੈੱਕ ਕਰਾਈ ਵੀਡੀਓ ਵੀ ਹੈਗੀ।
ਵੀਡੀਓ ਹੈਗੀ, ਡਾਕਟਰ ਸਾਹਿਬ ਕਰਦਾ ਪਿਆ ਚੈੱਕ।
ਹਾਂਜੀ ਹਾਂਜੀ ਹਾਂਜੀ।
ਬਸ ਠੀਕ ਹੈ ਜੀ, ਡਾਕਟਰ ਸਾਹਿਬ ਜਿਹੜੇ
ਕੋਈ ਆਊਗਾ ਵੀਰ, ਕੋਈ ਪੁੱਛੂਗਾ, ਆਪਾਂ WhatsApp ਤੇ ਸੈਂਡ ਕਰ ਦਾਂਗੇ ਵੀਡੀਓ।
ਠੀਕ ਆ, ਇਹ ਉਹਨਾਂ ਲਈ ਆ ਜਿਹੜੇ ਦੋਸਤੋ ਨਹੀਂ ਆ ਸਕਦੇ, ਵੀਡੀਓ ਵੇਖ ਕੇ ਜਾਂ ਭਰੋਸੇ ਯਕੀਨ ਤੇ ਖਰੀਦਣੀ। ਜਿਹੜੇ ਵੀਰ ਵਾਕਈ ਫ੍ਰੀ ਨੇ, ਘਰੇ ਕੋਈ ਕੰਮਕਾਜ ਦੇ ਵਿੱਚੋਂ ਟਾਈਮ ਨਿਕਲਦਾ, ਉਹ ਜ਼ਰੂਰ ਤੁਸੀਂ ਆਪਣਾ ਡਾਕਟਰ ਨਾਲ ਲਿਆ ਕੇ ਚੈੱਕ ਕਰਵਾ ਕੇ ਫੇਰ ਲੈ ਕੇ ਜਾਇਓ। ਅੱਛਾ, ਤੇ ਇਹਦਾ ਜਗਜੀਤ ਵੀਰ ਕਿੰਨਾ ਮੁੱਲ ਹੈ, ਲੈ ਦੇ ਕੀ ਕਰਦੇ?
ਇਹਦਾ ਮੁੱਲ ਭਾਜੀ ਜੇ 27 ਕਰ ਲਓ, 28 ਕਰ ਲਓ, ਇਹ 25,000 ਦੀ ਦੇ ਦਾਂਗੇ। ਹਾਂ ਨਾ, 25,000 ਦੀ।
25,000 ਦੀ ਹਾਂ ਨਾ ਹੈ, 25,000 ਦੀ ਆ।
ਹਾਂ ਨਾ ਹਾਂਜੀ, ਉਹ 'ਚ ਵੀ ਆਏਗਾ ਤਾਂ ਮਾਨਤਾਨ ਪੂਰਾ ਕਰ ਦਾਂਗੇ।
ਠੀਕ ਆ। ਅੱਛਾ, ਦੁੱਧ ਜਿੰਨਾ ਵੀਰ ਕਹਿਤਾ ਓਨਾ ਹੋਊਗਾ ਥੱਲੇ?
ਪੂਰੀ 2 ਟਾਈਮ ਚ ਹੋਵੇ, 3 ਟਾਈਮ ਚ ਹੋਵੇ, 4 ਟਾਈਮ ਚ ਹੋਵੇ, ਕੋਈ ਗੱਲ ਨਹੀਂ।
ਠੀਕ ਆ ਜੀ। ਦੁੱਧ ਦੋਸਤੋ ਵੀਰ ਨੇ ਤਕਰੀਬਨ ਜਿੰਨਾ ਕਿਹਾ ਓਨਾ ਥੱਲੇ ਚੁਆਈ ਤੁਸੀਂ ਕਰਨੀ ਆ। ਠੀਕ ਆ। ਆਹ ਥਣ ਵੇਖੋ ਜੀ, ਬਿਲਕੁਲ ਮੁੱਠੀ ਵਾਲਾ ਥਣ ਆ। ਮੈਂ ਕੋਈ ਆਪਾਂ ਬਿਲਕੁਲ ਮੌਕੇ 'ਤੇ ਪ੍ਰੈਜੈਂਟ ਹਾਜ਼ਰ ਆ, ਦੇਖ ਰਹੇ ਆ ਵੀ ਬਿਲਕੁਲ ਥਣ ਜਿਹੜਾ ਸਾਈਜ਼ ਚੰਗਾ, ਚੌਂ ਥਣਾਂ ਦਾ ਗੈਪ ਅੰਤਰ ਪੂਰਾ ਹੈਗਾ। ਠੀਕ ਆ। ਤੇ ਬਾਕੀ ਜਦੋਂ ਤੁਸੀਂ ਤਸੱਲੀ ਕਰਨੀ ਆ, ਤੁਸੀਂ ਵੀ ਆਪਣੀ ਘਰੇ ਵਿਜ਼ਿਟ ਕਰਕੇ ਪਹਿਲਾਂ ਤਸੱਲੀ ਕਰ ਲਿਓ, ਠੀਕ ਹੈ, ਸਾਈ ਬਿਆਨਾ ਕਰਕੇ, ਉਸ ਤੋਂ ਬਾਅਦ ਜਿਹੜੀ ਆਪਦੀ ਚੈੱਕ ਕਰਕੇ ਜੇਕਰ ਪੂਰੀ ਫਿੱਟ ਪੈਂਦੀ ਆ ਦੁੱਧ ਵਾਲੇ ਪਾਸਿਓਂ ਤੇ ਬਿਲਕੁਲ ਗੱਭਣ ਵਾਲੇ ਪਾਸਿਓਂ, ਤਾਂ ਤੁਸੀਂ ਜਿਹੜੇ ਦੋਸਤੋ ਬਾਕੀ ਪੇਮੈਂਟ ਦੇ ਕੇ ਵੀਰ ਨੂੰ ਜਿਹੜਾ ਖਰੀਦ ਕਰ ਸਕਦੇ ਹੋ। ਤੇ ਜਗਜੀਤ ਵੀਰੇ ਇੱਕ ਸੰਪਰਕ ਨੰਬਰ ਆਪਣਾ ਜ਼ਰੂਰ ਦੱਸ ਦਿਓ।
ਹਾਂਜੀ, ਮੇਰਾ ਨੰਬਰ 95172 48537।
ਹਾਂਜੀ, ਠੀਕ ਹੈ ਜੀ।
ਹਾਂਜੀ,
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਦੇ ਮੈਂ ਲਗਾਤਾਰ ਸਕਰੀਨ ਦੇ ਨੀਚੇ ਚੱਲਦੇ ਕਰ ਦੇਣੇ ਆ। ਨੰਬਰਾਂ 'ਤੇ ਤੁਸੀਂ ਜਿਹੜਾ ਸੰਪਰਕ ਕਰਕੇ ਵੀਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਠੀਕ ਆ। ਤੇ ਜਿਹੜੀ ਵੈੜ ਦੋਸਤੋ ਤੁਹਾਨੂੰ ਮੈਂ ਇਹ ਪਹਿਲੇ ਨੰਬਰ 'ਤੇ ਦਿਖਾਈ ਆ, ਇਹ ਵੀ ਤੁਸੀਂ ਬੜੇ ਧਿਆਨ ਦੇ ਨਾਲ ਬੜੇ ਸੁਚੱਜੇ ਢੰਗ ਨਾਲ ਜਿਹੜੀ ਇਹਦੀ ਤਸੱਲੀ ਕਰ ਸਕਦੇ ਜੇ, ਤਿੱਪ ਕੇ ਕਰ ਸਕਦੇ ਜੀ।
ਪੂਰਾ ਪਿੰਕ ਥਣ ਲੱਗਾ, ਪੂਰਾ ਗੁਲਾਬੀ ਰੰਗ ਦਾ ਥਣ ਲੱਗਾ ਭਾਜੀ ਇਹ।
ਬਿਲਕੁਲ ਜੀ, ਠੀਕ ਆ।
ਠੰਡੀ ਬਹੁਤ ਜ਼ਿਆਦਾ,
ਤੇ ਵੈੜ ਇਹ ਵੀ ਬਹੁਤ ਕਮਾਲ ਦੀ ਜਿਹੜਾ ਵੀਰ ਲੈ ਜਾਊਗਾ। ਠੀਕ ਹੈ ਜੀ।
ਯਾਦ ਹੀ ਕਰੂਗਾ।
ਤੇ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।